ਇੱਥੇ ਨਾ New Zealand 'ਚ ਮੇਰੀ ਇੱਕ ਵਾਰੀ ਕਾਫੀ ਸਾਲ ਪਹਿਲਾਂ ਇੱਥੇ ਅੰਬੇਦਕਰ ਕਲੱਬ ਹੈਗਾ ਆ, ਜਿੱਦਾਂ ਸੁਸਾਇਟੀ ਆ ਬਣੀ ਉਹ।
ਹਾਂਜੀ।
ਤਿੰਨ ਕੁ ਗੁਰਦੁਆਰੇ ਵੀ ਆ ਜਿਹੜੇ ਜਿੱਦਾਂ ਇਹ ਰਵਿਦਾਸ ਜਿਹੜੀ ਚਮਾਰ ਜਾਤੀ ਉਹਦੇ ਨਾਲ ਸੰਬੰਧਿਤ ਆ।
ਜੀ।
ਮੈਂ ਨਾ ਕਈ ਸਾਲ ਪਹਿਲਾਂ ਸਵਾਲ ਪੁੱਛਿਆ ਵੀ ਜਿਹੜਾ ਪਹਿਲਾ ਗੁਰਦੁਆਰਾ ਇੱਥੇ ਬੰਬੇ ਹਿੱਲ ਬਣਿਆ,
ਹਾਂਜੀ।
ਪਰਮਜੀਤ ਮਹਿਮੀ ਹੁਣੀ ਉੱਥੇ ਹੈਗੇ ਪ੍ਰਬੰਧਕ ਬੰਦੇ ਆ।
ਓਕੇ।
ਮੈਂ ਪੁੱਛਦਾ ਸੀ ਵੀ ਤੁਹਾਡਾ ਇੱਕੋ ਇੱਕ ਗੁਰਦੁਆਰਾ ਆ ਜਿੱਥੇ ਇਹ ਲਿਖਿਆ ਵੀ ਇੱਥੇ ਸਿਰਫ ਚਮਾਰ ਹੀ ਮੈਂਬਰ ਬਣ ਸਕਦਾ ਹੈ।
ਅੱਛਾ, ਓਕੇ।
ਵੀ ਤੁਸੀਂ ਉੱਦਾਂ ਰੌਲਾ ਪਾਉਂਦੇ। ਦੂਜੀ ਗੱਲ ਮੈਂ ਉਹਨਾਂ ਨੂੰ ਪੁੱਛਦਾ ਸੀ, ਮੈਂ ਕਿਹਾ ਤੁਸੀਂ ਇਹ ਦੱਸੋ,
ਜੀ।
ਗੁਰਨਾਮ Singh ਮੁਕਤਸਰ ਵਾਲੇ ਦੀ ਕਿਤਾਬ ਅਸੀਂ ਪੜ੍ਹੀ ਵੀ ਤੇ ਵੰਡੀ ਵੀ ਬਹੁਤ,
ਓਕੇ, ਭਾਰਤੀ ਲੋਕ ਨੀਚ ਕਿਵੇਂ ਬਣੇ।
ਭਾਰਤੀ ਲੋਕ ਨੀਚ ਕਿਵੇਂ ਬਣੇ।
ਜੀ।
ਤੇ ਮੈਂ ਇਹਨਾਂ ਨੂੰ ਮੈਂ ਕਿਹਾ ਵੀ ਜਿਹੜੇ ਤੁਹਾਡੇ ਸਕਾਲਰ ਆ ਉਹਨਾਂ ਤੋਂ ਤਾਂ ਇਹ ਲੱਗਦਾ ਵੀ ਇਹ ਜਿਹੜੀ ਜਾਤ ਪਾਤ ਆ ਇਹ ਮਨੂ ਸਮ੍ਰਿਤੀ ਦੀ ਦੇਣ ਆ,
ਹਾਂਜੀ।
ਬ੍ਰਾਹਮਣ ਦੀ ਦੇਣ ਆ।
ਜੀ।
ਤੇ ਤੁਹਾਡਾ ਗੁੱਸਾ ਸਿੱਖਾਂ ਨਾਲ ਕਾਹਤੇ ਆ?
ਹੂੰ। ਜੀ।
ਤੁਹਾਡੀ ਹਰ ਹਰਕਤ ਜਿਹੜੀ ਆ ਉਹ ਸਿੱਖ ਧਰਮ ਦੇ ਉਲਟ ਕਿਉਂ ਆ?
ਜੀ।
ਜਾਣੀ ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਆ,
ਹਾਂਜੀ।
ਉਹਦੇ ਬਰਾਬਰ ਤੁਸੀਂ ਗ੍ਰੰਥ ਲਿਖ ਦਿੱਤਾ।
ਹਾਂਜੀ।
ਜੇ ਤੁਹਾਨੂੰ ਗੁੱਸਾ ਨਿਕਲਣਾ ਚਾਹੀਦਾ ਸੀ ਬ੍ਰਾਹਮਣ ਦੇ ਖਿਲਾਫ,
ਜੀ।
ਮਤਲਬ ਜਿੱਦਾਂ ਦਾ ਉਹਦਾ ਮੰਦਰ ਸੀ ਨਾ,
ਹਾਂਜੀ।
ਬਿਲਕੁਲ ਮੰਦਰ ਵਰਗਾ ਇਦਾਂ ਬਣਾਇਆ ਜਾਂਦਾ, ਉਦਾਂ ਦੀ ਮੂਰਤੀ ਲਾਈ ਜਾਂਦੀ, ਉਦਾਂ ਦਾ ਹੀ ਇੱਕ ਪੁਜਾਰੀ ਬਹਿੰਦਾ, ਪੁਜਾਰੀ ਬਹਿੰਦਾ ਸ਼ੂਦਰ।
ਜੀ।
ਉੱਥੇ ਲਿਖ ਕੇ ਲਾਉਂਦੇ ਵੀ ਇੱਥੇ ਬਾਹਮਣ ਨਹੀਂ ਵੜ ਸਕਦਾ।
ਹੂੰ।
ਬਿਲਕੁਲ ਮੂਰਤੀ ਨੂੰ ਸਾਰਾ ਜੋ ਕਰਨੀ ਸੀ ਦਿੰਦਾ ਉਹੀ ਕਰਦੇ,
ਜੀ।
ਫੇਰ ਸਮਝ ਪੈਂਦੀ ਸੀ। ਮਤਲਬ ਭਗਤ ਰਵਿਦਾਸ ਜੀ ਦੀ ਰਚਨਾ ਨੂੰ ਤਾਂ ਗੁਰੂ ਗ੍ਰੰਥ ਸਾਹਿਬ ਥਾਂ ਦਿੱਤੀ ਗਈ ਆ।
ਜੀ।
ਫਿਰ ਮੈਂ ਕਹਿੰਦਾ ਸੀ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗ੍ਰੰਥ ਲਿਖਿਆ ਪਹਿਲਾਂ, ਫਿਰ ਗੁਰੂ ਗ੍ਰੰਥ ਸਾਹਿਬ ਵਾਂਗ ਪ੍ਰਕਾਸ਼ ਕੀਤਾ।
ਜੀ।
ਅੱਛਾ, ਵਿੱਚੋਂ ਨਾ ਹੌਲੀ ਹੌਲੀ ਗੱਲ ਇਹ ਨਿਕਲੀ ਵੀ ਜਿਹੜਾ ਪੰਜਾਬ ਦਾ ਵੀ ਮਾਹੌਲ ਆ ਉੱਥੇ ਜੱਟਾਂ ਨੇ ਇਸ ਛੋਟੀ ਜਾਤ ਨਾਲ ਧੱਕਾ ਕੀਤਾ,
ਹਾਂਜੀ।
ਵੀ ਇਹ ਗੁੱਸਾ ਜੱਟਾਂ ਦੇ ਪ੍ਰਤੀ ਆ।
ਜੀ।
ਅੱਛਾ, ਮੈਂ ਉਹਨਾਂ ਨੂੰ ਪੁੱਛਦਾ ਸੀ, ਮੈਂ ਕਿਹਾ New Zealand 'ਚ ਜਿੰਨੇ ਗੁਰਦੁਆਰੇ ਆ,
ਹਾਂਜੀ।
ਹੁਣ ਮੇਰੇ ਤੇ ਅਟੈਕ ਹੋਇਆ,
ਜੀ ਜੀ।
ਮੈਨੂੰ ਲੱਗਦਾ ਉਹ 6 ਦੇ 6 ਸਣੇ ਬੰਟੀ 8-9 ਜਣੇ ਜਿੰਨੇ ਸਾਰੇ ਜੱਟ ਹੋਣਗੇ।
ਹਾਂਜੀ।
ਇੱਥੇ ਟੱਕਾ ਨਹੀਂ ਗੁਰਦੁਆਰਾ ਦਲਜੀਤ ਹੋਣਾ ਦੇ ਜਿੰਨਾ ਗਰੁੱਪ ਕੋਲਮਾ ਰੋਡ ਤੇ ਸਾਰੇ ਬੰਦੇ ਜੱਟ ਆ,
ਜੀ।
ਜਿਨ੍ਹਾਂ ਨਾਲ ਸਾਡਾ ਝਗੜਾ ਆ,
ਹਾਂਜੀ ਹਾਂਜੀ।
ਜਿਹੜੇ ਮੇਰੇ ਵਿਰੁੱਧ ਆ,
ਹਾਂਜੀ।
ਉਹ ਸਾਰੇ ਜੱਟ ਆ।
ਹੂੰ।
ਪਰ ਇਹ ਬੰਦੇ ਉਹਨਾਂ ਦੀ ਚਮਚਾਗਿਰੀ ਕਰਦੇ ਆ।
ਅੱਛਾ।
ਹਾਂ
ਜੀ। ਹਾਂ।
ਹੁਣ ਸੁਣ ਰਹੇ ਹੋਣੇ ਆ, ਕੋਈ ਬੰਦਾ ਫੋਨ ਕਰ ਲਵੇ।
ਓਕੇ।
ਜੱਟਾਂ ਦੀ ਚਮਚਾਗਿਰੀ ਕਰਦੇ, ਜੱਟਾਂ ਦੀ ਚਮਚਾਗਿਰੀ ਕਰਦੇ ਆ, ਪਰ ਸਿੱਖੀ ਦੇ ਵਿਰੁੱਧ ਆ।
ਉਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ। ਹਾਂ ਜੀ।
ਮਤਲਬ ਜਿਹੜਾ ਗ੍ਰੰਥ ਆ ਲਿਖਾਇਆ ਆ, ਉਹ ਤਾਂ ਸਿੱਖ ਧਰਮ ਨੂੰ ਢਾਹ ਲਾ ਰਿਹਾ ਆ।
ਜੀ।
ਫਿਰ ਜਦੋਂ ਗੋਤਾਂ ਦੀ ਗੱਲ ਆਉਂਦੀ ਆ,
ਹਾਂਜੀ।
ਸਾਰੇ ਗੋਤ ਜੱਟਾਂ ਵਾਲੇ ਕਿਉਂ? ਇਹਨਾਂ ਨੂੰ ਤਾਂ ਚਾਹੀਦਾ ਸੀ ਆਪਣੇ ਨਾਂ ਨਾਲ ਸ਼ਰਮਾ ਲਾਉਂਦੇ,
ਹੂੰ। ਹਾਂਜੀ।
ਚਤੁਰਵੇਦੀ ਲਾਉਂਦੇ।
ਹਾਂਜੀ।
ਫਿਰ ਕਹਿੰਦੇ ਵੀ ਬ੍ਰਾਹਮਣ ਨੂੰ ਕਹਿੰਦੇ ਤੂੰ ਕੌਣ ਹੁੰਦਾ ਸਾਨੂੰ ਚਮਾਰ ਕਹਿਣੇ ਵਾਲਾ ਓਏ?
ਹੂੰ।
ਮੈਂ ਫੇਰ ਸਮਝ, ਹਾਲਾਂਕਿ ਉਹ ਵੀ ਠੀਕ ਨਹੀਂ ਸੀਗਾ,
ਜੀ।
ਪਰ ਮੈਂ ਕਹਿੰਦਾ ਉਹਦੀ ਸਮਝ ਪੈਂਦੀ ਸੀ ਇਸ ਗੱਲ ਦੀ ਵੀ ਦੇਖੋ ਉਹਨੇ ਸਦੀਆਂ ਤੱਕ ਲਤਾੜਿਆ,
ਜੀ।
ਹੁਣ ਇਹ ਲੋਕ ਪੈਰਾਂ ਤੇ ਆਏ ਆ। ਦੇਖੋ ਦੂਜੀ ਗੱਲ,
ਜੀ।
ਬਾਕੀ ਮੁਲਕਾਂ ਦਾ ਪਤਾ ਨਹੀਂ, New Zealand ਵਾਲੇ ਜਿੰਨੇ ਆ ਨਾ,
ਹਾਂਜੀ।
ਇੰਡੀਆ 'ਚ ਜਿਹੜੀ ਵੀ ਸਰਕਾਰ ਰਹੀ ਹੋਵੇ, ਚਾਹੇ ਕਾਂਗਰਸ ਦੀ ਚਾਹੇ ਭਾਜਪਾ ਦੀ,
ਜੀ।
ਨਾ New Zealand ਵਿੱਚ ਇੰਡੀਅਨ ਹਾਈ ਕਮਿਸ਼ਨ ਤੋਂ ਬਾਹਰ ਹੋ ਸਕਦੇ ਆ ਉਹ,
ਜੀ।
ਨਾ ਉਹਨਾਂ ਸਰਕਾਰਾਂ ਤੋਂ ਬਾਹਰ ਹੋ ਸਕਦੇ ਆ।
ਜੀ। ਜੀ।
ਹੁਣ ਤੁਸੀਂ ਕੀ ਕਹੋਗੇ ਵੀ ਭਾਜਪਾ ਜਿਹੜੀ ਆ ਉਹ ਜਾਤ ਪਾਤ ਖਤਮ ਕਰਨ ਤੇ ਤੁਲੀ ਹੋਈ ਆ?
ਹੂੰ। ਜੀ।
ਤੁਸੀਂ ਉਦਾਂ ਵੀ ਦੇਖਦੇ ਆ ਇਹਨਾਂ ਦੀ, ਹੁਣ ਪੰਜਾਬ ਦੇ ਵਿੱਚ ਵੀ ਜਿਹੜੀ BSP party ਉਹਦੀ ਬਾਦਲਾਂ ਨਾਲ ਸਹਿਮਤੀ ਰਹੀ ਆ,
ਬਿਲਕੁਲ ਰਹੀ ਜੀ।
ਤੇ ਬਾਦਲ ਤਾਂ ਭਾਜਪਾ ਦੇ ਨਾਲ ਆ।
ਹਾਂਜੀ।
ਫਿਰ ਤੁਸੀਂ ਜਿਹੜਾ ਇਹ ਰਿਵੈਂਜ ਦਿਖਾ ਰਹੇ ਆ, ਜਿਹੜਾ ਰੋਸਾ ਦਿਖਾ ਰਹੇ ਆ, ਜਿਹਨੂੰ ਬਗਾਵਤ ਦੱਸਦੇ ਆ,
ਬਿਲਕੁਲ। ਜੀ।
ਹੁਣ ਤੁਹਾਨੂੰ ਪਤਾ ਅੰਬੇਦਕਰ ਨੇ ਰਿਜ਼ਾਈਨ ਕਦੋਂ ਕਰ ਦਿੱਤਾ ਸੀ?
ਜੀ।
ਸੰਵਿਧਾਨ ਲਾਗੂ ਹੋਣ ਤੋਂ ਕਿੰਨੇ ਸਾਲ ਬਾਅਦ ਉਹਨੇ ਰਿਜ਼ਾਈਨ ਕੀਤਾ
ਹਾਂਜੀ।
ਤੇ ਕਿਹੜੇ ਕਾਰਨਾਂ ਕਰਕੇ ਕੀਤਾ?
ਜੀ।
ਜਿਹੜਾ ਸੰਵਿਧਾਨ ਹੈ ਉਹਦਾ ਕਿੰਨਾ ਪਰਸੈਂਟ ਹਿੱਸਾ ਜਿਹੜਾ ਪਹਿਲਾਂ ਅੰਗਰੇਜ਼ਾਂ ਵਾਲਾ ਲਿਖਿਆ, ਜਿਹੜਾ ਕਾਪੀ ਕਰਕੇ ਉਦਾਂ ਹੀ ਲਾਇਆ ਗਿਆ?
ਜੀ।
ਕਿੰਨੀਆਂ ਗੱਲਾਂ ਜਿਹੜੀਆਂ ਨਹਿਰੂ ਹੁਣਾਂ ਨੇ ਸੋਧਾਂ ਕਰਕੇ ਲਾਗੂ ਕਰਵਾਈਆਂ, ਸੰਵਿਧਾਨ ਲਿਖਣ ਕਰਕੇ ਆਪਸ ਵਿੱਚ ਹੀ ਕੰਟਰਾਡਿਕਟਰੀ ਸੀਆਂ।
ਜੀ।
ਉਹਦੇ ਬਾਵਜੂਦ ਵੀ ਅਸੀਂ ਇੱਕ ਚੀਜ਼, ਹਾਲਾਂਕਿ ਵੀਰੇ ਇੱਕ ਚੀਜ਼ ਦੇਖੋ,
ਹਾਂਜੀ।
ਜਿੰਨੀ ਨਾ ਗਿਣਤੀ ਆ,
ਜੀ।
ਗਿਣਤੀ ਦੇ ਪੱਖੋਂ ਜੇ ਰਵਿਦਾਸੀਆ ਕਮਿਊਨਿਟੀ ਨੂੰ ਦੇਖੀਏ ਅਸੀਂ,
ਹਾਂਜੀ।
ਇਹ ਵੈਸੇ ਹੀ ਇਨਕਲਾਬ ਲਿਆ ਸਕਦੇ ਆ।
ਹੂੰ।
ਇਹਨਾਂ ਨੂੰ ਤਾਂ ਇੱਕ ਜਾਣੀ ਜਿੱਦਾਂ ਇੱਕ ਵੱਖਰੀ ਲਹਿਰ ਖੜੀ ਹੋਣੀ ਚਾਹੀਦੀ ਸੀ, ਨਾ ਕਿ ਦੂਜੀ ਲਹਿਰ ਦਾ ਨੁਕਸਾਨ ਕਰਨ ਲਈ।
ਹੂੰ।
ਔਰ ਦੂਜੀ ਗੱਲ, ਇਹਨਾਂ ਨੂੰ ਇਹ ਚਾਹੀਦਾ ਸੀ ਸਿੱਖ ਧਰਮ ਦੇ ਅੰਦਰ
ਜੀ
ਉਹਦੇ ਬਰਾਬਰ ਸ਼ਰੀਕ ਬਣਨ ਦੀ ਬਜਾਏ ਦਾਅਵਾ ਇਹ ਕਰਦੇ ਵੀ ਕੀ ਗੱਲ ਗੁਰੂ ਗ੍ਰੰਥ ਸਾਹਿਬ ਸਾਡਾ ਕਿਉਂ ਨਹੀਂ ਪਈ?
ਹਾਂ, ਭਗੌੜੇ ਨਾ ਹੁੰਦੇ।
ਅਸੀਂ ਕਿਉਂ ਨਹੀਂ ਪ੍ਰਕਾਸ਼, ਅਸੀਂ ਕਿਉਂ ਇਹ ਸਗੋਂ ਕਹਿੰਦੇ ਵੀ ਗੱਲ ਸੁਣੋ ਭਾਈ, ਸਾਡੇ ਨਾਲ ਜੇ ਇਦਾਂ ਕਰੋਗੇ ਅਸੀਂ ਪੰਜ ਤਖਤ ਆਪਣੇ ਬਣਾਵਾਂਗੇ।
ਹਾਂ।
ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੁੰਦਾ, ਉਹਦਾ ਪ੍ਰਕਾਸ਼ ਹੁੰਦਾ, ਆਪਣੇ ਜਥੇਦਾਰ ਥੱਪ ਦਿੰਦੇ।
ਜੀ
ਮਾਨ ਨੇ ਆਪਣੇ ਜਥੇਦਾਰ ਥੱਪੇ ਹੀ ਸੀ
ਜੀ।
ਹੈਂ। ਇਹ ਠੋਕ ਸ਼੍ਰੋਮਣੀ ਕਮੇਟੀ ਦੀ ਲੜਾਈ ਲੜਦੇ,
ਜੀ
ਜਿੰਨੀ ਗਿਣਤੀ ਸੀ ਇਹਨਾਂ ਦੀ ਸ਼੍ਰੋਮਣੀ ਕਮੇਟੀ ਤੇ ਕਾਬਜ਼ ਹੁੰਦੇ।
ਜੀ ਜੀ।
ਹੁਣ ਪਹਿਲਾਂ ਵੀ ਤੁਸੀਂ ਜਿਹੜੀ ਕਾਮਰੇਡ ਲਹਿਰ ਸੀ ਨਾ, ਕੌਮ ਆਪਣੀ ਨੈਕਸਲਾਈਟ ਲਹਿਰ ਵੇਲੇ,
ਹਾਂਜੀ।
SFI ਦੇ ਵਿੱਚ ਤੁਸੀਂ ਗਿਣਤੀ ਕਰਕੇ ਦੇਖਿਓ ਚਮਾਰ ਬਰਾਦਰੀ, ਰਵਿਦਾਸੀਆ ਬਰਾਦਰੀ ਚੋਂ ਕਿੰਨੇ ਬੰਦੇ ਆ।
ਜੀ।
ਪੰਜਾਬ ਚੋਂ ਮੈਂ ਕਹਿੰਦਾ ਘੱਟੋ ਘੱਟ 50-60% ਇਸ ਬਰਾਦਰੀ ਚੋਂ ਹੋਣਗੇ ਮੁੰਡੇ।
ਜੀ ਜੀ।
ਅਸੀਂ ਉਸ ਵੇਲੇ ਦੇ ਸਾਡੇ ਇਲਾਕੇ ਦੇ ਸਾਰੇ ਮੁੰਡਿਆਂ ਨੂੰ ਜਾਣਦੇ ਸੀ ਜਾਣੀ।
ਓਕੇ।
ਠੀਕ ਹੈ, ਔਰ ਕਾਲਜ ਟਾਈਮ ਤੇ ਜਿੰਨੇ ਮੇਰੇ ਦੋਸਤ ਰਹੇ ਆ
ਜੀ
ਇੱਥੋਂ ਰਹੇ ਆ।
ਜੀ ਜੀ।
ਵੀ ਤਾਂ ਵੀ ਉਹ ਸਿਆਣੇ ਬੰਦੇ, ਸਮਝਦਾਰ ਬੰਦੇ ਵੀ ਸੀਗੇ।
ਜੀ।
ਗੁਰਨਾਮ Singh ਮੁਕਤਸਰ ਵਰਗੇ ਸਕਾਲਰ ਤੁਹਾਡੇ ਕੋਲੇ ਆ,
ਹਾਂਜੀ।
ਹਨਾ? ਵੀ ਤੁਸੀਂ ਤਾਂ ਸਗੋਂ ਉੱਥੇ ਜਿੰਨੀ ਗਿਣਤੀ ਆ ਤੁਹਾਡੀ ਔਰ ਜਿੰਨਾ ਏਕਾ ਆ, ਜਿੰਨਾ ਰਾਸ਼ਟਰਵਾਦ ਆ ਇਹਨਾਂ ਦੇ ਅੰਦਰ
ਜੀ।
ਇੱਕ ਦੂਜੇ ਦੀ ਖਾਤਰ,
ਹਾਂਜੀ।
ਠੀਕ ਹੈ, ਬਹੁਤ ਘੱਟ ਕੌਮਾਂ, ਬਹੁਤ ਘੱਟ ਜਾਤਾਂ ਹੁੰਦੀਆਂ ਜਿਨ੍ਹਾਂ 'ਚ ਇਦਾਂ ਇੱਕ ਕੌਮਵਾਦ, ਜਾਤਵਾਦ ਹੁੰਦਾ ਹੈ ਇਦਾਂ
ਜੀ ਜੀ ਬਿਲਕੁਲ।
ਵੀ ਜਿਹੜੇ ਇੱਕ ਨੂੰ ਬਿਪਤਾ ਪਈ ਤੇ ਇਕੱਠੇ ਹੋ ਕੇ ਇਦਾਂ ਪੈ ਜਾਂਦੇ ਆ,
ਹਾਂ, ਏਕਤਾ, ਹਾਂਜੀ।
ਹਨਾ? ਵੀ ਉਹ ਇੱਕ ਉਹਦਾ ਲਾਹਾ ਲਿਆ ਜਾ ਸਕਦਾ ਸੀ, ਇੱਕ ਲਹਿਰ ਖੜੀ ਹੋ ਸਕਦੀ ਸੀ।
ਜੀ।
ਪਰ ਆਹ ਚੀਜ਼ ਜਾਣੀ ਜਿਹੜੀ ਮੈਨੂੰ ਬੜੀ ਇਦਾਂ ਹੈਰਾਨੀਜਨਕ ਹੈ ਮੇਰੇ ਲਈ ਵੀ ਗੁੱਸਾ ਤੁਹਾਡਾ, ਵਿਰੋਧ ਤੁਹਾਡਾ, ਰੋਸਾ ਤੁਹਾਡਾ ਮਨੂ ਸਮ੍ਰਿਤੀ ਨਾਲ ਹੋਣਾ ਚਾਹੀਦਾ ਸੀ,
ਹਾਂਜੀ।
ਪਰ ਸਿੱਖੀ ਨਾਲ ਕਿਉਂ ਹੋਇਆ?
ਇੱਥੇ ਭਾਜੀ ਮੈਂ ਆਪਣੀ ਗੱਲ ਥੋੜ੍ਹੀ ਜਿਹੀ ਜੋੜ ਦੇਵਾਂ ਨਾਲ।
ਹੂੰ
ਇਹਨਾਂ ਦਾ ਨਾ ਜਦੋਂ ਵਿਚਰ ਕੇ ਪਤਾ ਲੱਗਿਆ ਇਹਨਾਂ ਦੀ ਅੰਦਰ ਕਿੰਨੀ ਜ਼ਹਿਰ ਭਰੀ ਹੋਊ ਆ, ਹਨਾ।
ਹੂੰ
ਇਹ ਤਾਂ ਇੱਥੇ ਤੱਕ ਹੈ ਭਾਜੀ, ਦੇਖੋ ਮੈਂ ਸਿੱਧੀ ਜਿਹੀ ਗੱਲ ਦੇਖਾਂ ਵੀ ਜਦੋਂ ਨਾ ਪੰਜਵੇਂ ਪਾਤਸ਼ਾਹ ਹੋਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ,
ਹਾਂਜੀ,
ਉਹਨਾਂ ਨੇ ਬਾਣੀ ਦਾ ਇੱਕ ਸਟੇਟਸ ਰੱਖ ਲਿਆ ਪਿਆ, ਇਹ ਤੋਂ ਥੱਲੇ ਨਹੀਂ,
ਹਾਂਜੀ,
ਜਿਹਦੀ ਵੀ ਹੋਊਗੀ ਆਪਾਂ ਸ਼ਾਮਲ ਕਰਾਂਗੇ ਬਗੈਰ ਕਾਸਟਿਜ਼ਮ ਤੋਂ, ਬਗੈਰ ਭੇਦਭਾਵ ਤੋਂ। ਉਹਨਾਂ ਨੇ ਇੱਕ ਰੱਖ ਲਿਆ, ਪੱਧਰ ਰੱਖ ਲਿਆ ਇੱਕ, ਹਨਾ, ਫੈਂਸ ਰੱਖ ਲਿਆ ਇੱਕ, ਇੱਥੇ ਤੱਕ ਹੋਊਗੀ ਆਪਾਂ ਉੱਥੇ ਕਿਸੇ ਦੀ।
ਆਹ ਹੂੰ
ਇਹ ਸਾਰਿਆਂ ਉਸੇ ਕਰਕੇ ਵੱਖ-ਵੱਖ ਕਾਸਟਾਂ ਦੀ, ਵੱਖ-ਵੱਖ ਧਰਮਾਂ ਦੀ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਹੈ, ਜਦੋਂ ਉਹਦੇ ਵਿੱਚ ਸ਼ਾਮਲ ਹੋ ਕੇ ਫਿਰ ਇੱਕ ਹੋ ਗਏ ਸਾਰਾ ਕੁਛ, ਹਨਾ।
ਹੂੰ।
ਇਹਨਾਂ ਲੋਕਾਂ ਨੇ ਤਾਂ ਮਤਲਬ ਇੱਥੇ ਤੱਕ ਇਹਨਾਂ ਦੇ ਵਿੱਚ ਜ਼ਹਿਰ ਭਰੀ ਹੋਈ ਆ। ਮੇਰੇ ਕੋਲ ਸਕਰੀਨਸ਼ਾਟ ਪਏ ਆ ਇਹਨਾਂ ਦੇ ਵੀ ਜਿਹੜੇ ਜਿਹੜੇ ਗੁਰੂ ਗ੍ਰੰਥ ਸਾਹਿਬ ਆ ਨਾ, ਸਾਡੇ ਸਿਰ ਦੀ ਸ਼ਾਨ ਆ ਭਾਜੀ, ਜੇ ਸਾਨੂੰ ਕੋਈ ਪੁੱਛੇ ਨਾ, ਸਾਡੇ ਸਿਰ ਦੀ ਸ਼ਾਨ ਆ।
ਹਾਂਜੀ। ਹੂੰ। ਆਹ।
ਪਰ ਇਹਨਾਂ ਲੋਕਾਂ ਦੀ ਜਿਹੜੀ ਮਾਨਸਿਕਤਾ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਕਾਸਟਿਜ਼ਮ ਨੂੰ ਪ੍ਰਮੋਟ ਕਰਦੇ, ਜਾਤ ਪਾਤ ਨੂੰ ਪੱਕਿਆ ਕਰਦੇ ਆ।
ਹੂੰ। ਹੂੰ।
ਜਿਹਦੇ ਕਰਕੇ ਫਿਰ ਮੈਂ ਇਹਨਾਂ ਸਾਰਿਆਂ ਨੂੰ ਨਾ ਇੱਕ ਸਿਰੇ ਤੋਂ ਲਾਈਨ ਮਾਰਨ ਤੇ ਮਜਬੂਰ ਹੋ ਗਿਆ ਵੀ ਇੱਥੇ ਹੁਣ ਇੱਥੇ ਕੰਪਰੋਮਾਈਜ਼ ਨਹੀਂ।
ਯਾ।
ਵਿਚਾਰਕ ਮਤਭੇਦ ਹੋ ਸਕਦੀ ਪਰ ਇੱਥੇ ਤੱਕ ਨਹੀਂ, ਕਿਉਂਕਿ ਨਾ ਕੱਲ ਭਾਜੀ, ਕੱਲ ਪਰਸੋਂ ਨਾ ਤੁਸੀਂ ਇਹ ਕਿਸੇ ਸੱਜਣ ਦੇ ਨਾਲ ਨਾ ਗੱਲ ਕਰ ਰਹੇ ਸੀਗੇ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਗਏ ਤਾਂ ਬਾਕੀ ਜੋ ਕੁਝ ਵੀ ਆ ਉਹ ਸਾਰਾ ਸਾਡੇ ਲਈ ਬੇਮਾਇਨੇ ਹੋ ਜਾਂਦਾ।
ਹੂੰ। ਯਾ।
ਪਰ ਭਾਜੀ ਉਹ ਤੁਹਾਡੀ 20 ਕੁ ਮਿੰਟ ਦੀ ਜਿਹੜੀ ਵੀਡੀਓ ਸੀਗੀ ਨਾ, ਕਲਿੱਪ ਜਿਹੜੀ ਮੈਂ ਸੁਣੀ, ਮੈਂ ਕਿਹਾ ਮਤਲਬ ਕਿ ਬੰਦਾ ਹਿੱਲ ਜਾਂਦਾ ਅੰਦਰੋਂ ਪਈ ਯਾਰ ਜਿਹੜੀਆਂ ਤੁਸੀਂ ਉਹਦੇ ਵਿੱਚ ਐਗਜ਼ਾਮਪਲ ਦਿੱਤੀਆਂ।
ਹੂੰ।
ਮੈਂ Radio Virsa ਦੇ ਸਰੋਤਿਆਂ ਨੂੰ ਵੀ ਕਹੂੰਗਾ, ਨਹੀਂ ਸੁਣੀ ਤਾਂ ਜ਼ਰੂਰ ਸੁਣਿਓ, ਜਿਹੜੀ ਭਾਜੀ ਹੁਣੀ ਕੱਲ ਪਰਸੋਂ ਇੱਕ ਵੀਡੀਓ ਸ਼ੇਅਰ ਕੀਤੀ ਆ।
ਹਾਂਜੀ।
ਤੇ ਉਹਦੇ ਵਿੱਚ ਤੁਸੀਂ ਜਿਹੜੀਆਂ ਨਾ ਪਤੀ ਪਤਨੀ ਦੀਆਂ ਗੱਲਾਂ ਦੱਸੀਆਂ ਵੀ ਕਿੱਦਾਂ ਹੱਕ, ਕਿੱਦਾਂ ਐਦਾਂ ਥੋੜਾ ਵੀ ਐਦਾਂ ਹੱਕ ਦੇ ਦੂਗੀ ਉਹ ਉਹਨੂੰ, ਦੇਰ ਨੂੰ ਕਹਿ ਦੂਗੀ ਵੀ ਚੱਲ ਵੀ ਤੇਰੇ ਨਾਲ ਵੀ ਚਲੇ ਚੱਲਦੀ, ਸਹੁਰੇ ਨੂੰ ਕਹਿ ਦੂਗੀ ਵੀ ਜ਼ਮੀਨ ਤਾਂ ਤੇਰੇ ਨਾਲ ਆ, ਚੱਲ ਮੈਂ ਤੇਰੇ ਨਾਲ ਚਲੇ ਚੱਲਦੀ ਹਾਂ ਨਾ।
ਯਾ।
ਤੇ ਉਹਦੇ ਵਿੱਚ ਜਿਹੜੀ ਤੁਸੀਂ ਗੱਲਬਾਤ ਕੀਤੀ ਨਾ, ਜਿੱਦਾਂ ਇੱਕ ਓਂਕਾਰ ਦੀ ਵਿਆਖਿਆ ਸੀਗੀ ਉਹ ਆਪਣੀ ਉਹ, ਤੇ ਉਹ ਉਸ ਲੈਵਲ ਦੀ ਮਤਲਬ ਗੱਲ ਤਾਂ ਤੁਹਾਡੀ ਸਦਾ ਹੀ ਹਾਈ ਲੈਵਲ ਦੀ ਹੁੰਦੀ ਹੈ, ਪਰ ਉਹ ਮੈਨੂੰ ਮਤਲਬ ਬਹੁਤ ਅੰਦਰੋਂ ਜਾਣੀ ਕਿ ਉਸ ਚੀਜ਼ ਨੇ ਨਾ ਝੰਜੋੜਿਆ ਵੀ ਯਾਰ ਆਹ ਗੱਲ ਆ।
ਹੂੰ।
ਉਸ ਤੋਂ ਬਾਅਦ ਫਿਰ ਆਪਾਂ ਉਹ ਤੋਂ ਪਹਿਲੇ ਉਹਨਾਂ ਤੇ ਲੀਕ ਮਾਰ ਚੁੱਕੇ ਸੀਗੇ ਆਪਾਂ ਵੀ ਨਹੀਂ ਹੁਣ ਤੁਹਾਡੇ ਨਾਲ ਕੋਈ ਸਰੋਕਾਰ ਨਹੀਂ ਰੱਖਣਾ ਹੈਗਾ।
ਯਾ।
ਤੁਹਾਡੇ ਵਿੱਚ ਜੇ ਤੁਹਾਡੇ ਨਾਲ ਨਾ ਭਾਜੀ ਕੋਈ ਅਪਰ ਕਾਸਟ ਵਾਲਾ ਇਸ ਕਰਕੇ ਤੁਹਾਡੇ ਨਾਲ ਭੇਦਭਾਵ ਕਰ ਰਿਹਾ ਵੀ ਤੁਸੀਂ ਆਪਣੇ ਛੋਟੀ ਸਮਝੀ ਜਾਂਦੀ ਜਾਤ ਚੋਂ ਆ,
ਹੂੰ। ਹੂੰ। ਆਹ।
ਤਾਂ ਫਿਰ ਤੁਸੀਂ ਜੇ ਕਿਸੇ ਦੇ ਨਾਲ ਨਾ, ਜੇ ਉਹ ਅਪਰ ਕਾਸਟ ਦੇ ਵਿੱਚ ਪੈਦਾ ਹੋਇਆ, ਸਮਾਜ ਵਿੱਚ ਜੋ ਬਣਤਰ ਬਣੀ ਹੋਈ ਆ, ਅਸੀਂ ਨਹੀਂ ਮੰਨਦੇ ਜਾਤਾਂ ਪਾਤਾਂ ਨੂੰ, ਅਸੀਂ ਤਾਂ ਕਹਿੰਦੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਹਨਾ, ਇੱਕ ਪਿਤਾ ਇੱਕ ਕੇ ਹਮ ਬਾਰਕ, ਸਾਡੀ ਵਿਚਾਰਧਾਰਾ ਦੇ ਉੱਤੇ ਖੜੇ ਆ।
ਹੂੰ। ਆਹ। ਆਹ।
ਪਰ ਫਿਰ ਵੀ ਜੇ ਤੁਸੀਂ ਸੋਚਦੇ ਪਏ ਯਾਰ ਅਪਰ ਕਾਸਟ ਵਾਲਾ ਬੰਦਾ ਨਾ ਹਿੱਟ ਹੋ ਗਿਆ ਆਪਣੇ ਫੀਲਡ ਦੇ ਵਿੱਚ, ਤਰੱਕੀ ਕਰ ਗਿਆ, ਉਹਦੀ ਗੱਲ ਨਹੀਂ ਹੋਣੀ ਚਾਹੀਦੀ, ਉਹਦੀ ਸਿਫਤ ਨਹੀਂ ਹੋਣੀ ਚਾਹੀਦੀ, ਤੇ ਇਹਦਾ ਮਤਲਬ ਤੁਸੀਂ ਵੀ ਮਨੂਵਾਦੀ ਆ, ਤੁਸੀਂ ਵੀ ਮਨੂਵਾਦੀ ਸੋਚ ਤੋਂ ਮੁਕਤ, ਕਿਉਂਕਿ ਮਨੂਵਾਦ ਕੀ ਇੱਕ ਸੋਚ ਆ, ਦੂਸਰੇ ਜਣੇ ਨੂੰ ਆਪਣੇ ਆਪ ਨਾਲੋਂ ਨੀਵਾਂ ਸਮਝਣਾ ਤੇ ਖੁਦ ਨੂੰ ਬਹੁਤ ਸੁਪੀਰੀਅਰ ਸਮਝਣਾ।
ਹੂੰ। ਯਾ। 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 ਯਾ।
ਤੇ ਮੈਨੂੰ ਹੁਣ ਤੁਸੀਂ ਮੇਰੇ ਤੇ ਇਹ ਟਾਰਗੇਟ ਉਹਨਾਂ ਨੇ ਲਾਇਆ ਵੀ ਇਹ ਭਾਜੀ ਹੁਣ ਮੈਂ ਤੁਹਾਡੀ ਗੱਲ ਸੁਣਦਾ ਆ, ਮੈਨੂੰ ਇਹਨਾਂ ਕੀ, ਮੈਂ ਤੁਹਾਡੀ ਸਾਰੇ Radio Virsa ਦੇ ਸਰੋਤੇ ਵੀ ਸੁਣਦੇ ਆ, ਵੱਖ-ਵੱਖ ਕਾਸਟਾਂ ਦੇ ਹੁਣ, ਧਰਮਾਂ ਦੇ ਹੋਣਗੇ, ਦੇਸ਼ਾਂ ਦੇ ਹੋਣਗੇ, ਉਹਨਾਂ ਨੂੰ ਤੁਹਾਡੀ ਕਾਸਟ ਲੈਣਾ ਦੇਣਾ ਹੈਗਾ
ਹਾਂ। ਆਹ। ਨਾ।
ਕਿਉਂਕਿ ਸਾਡੀ ਤੁਹਾਡੀ ਗੱਲ ਨੂੰ ਸੁਣ ਕੇ ਸਾਡੀ ਜ਼ਿੰਦਗੀ ਸੌਖੀ ਹੋ ਰਹੀ ਆ ਸਾਰਿਆਂ ਦੀ, ਉਹ ਮਨ ਦੇ ਉੱਪਰੋਂ ਇੰਨੇ ਬੋਝ ਲਹਿ ਗਏ ਆ।
ਹੂੰ।
ਤੁਹਾਨੂੰ ਸੁਣਿਆ, ਭਾਈ ਸਾਹਿਬ ਸੁਣਿਆ, ਇਹਨਾਂ ਦੀ ਸੋਚ ਇੱਥੇ ਖੜੀ ਆ ਵੀ ਤੂੰ ਉਹਨਾਂ ਨੂੰ ਤਾਂ ਪ੍ਰਮੋਟ, ਉਹਨਾਂ ਨੂੰ ਤਾਂ ਮਤਲਬ ਸੁਣਦਾ ਆ, ਤਾਂ ਉਹਨਾਂ ਦੇ ਇਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਦੇ ਤਲਵੇ ਚੱਟਦਾ ਕਿਉਂਕਿ ਉਹ ਅਪਰ ਕਾਸਟ ਦੇ ਆ, ਜਦ ਕਿ ਮੈਨੂੰ ਕਾਸਟ ਨਾਲ ਕੋਈ ਲੈਣਾ ਦੇਣਾ ਨਹੀਂ। ਠੀਕ ਹੈ। ਤੇ ਬਾਕੀ
ਬਸ ਉਹ ਕਿਤੇ ਨਾ ਕਿਤੇ ਜਿਹੜੀ ਸਿੱਖੀ ਦੇ ਪ੍ਰਤੀ ਨਫ਼ਰਤ ਆ, ਉਹਦੇ ਲਈ ਉਹ ਬਹਾਨਾ ਲੱਭਦੇ ਆ ਕਿ ਕਿਸ ਬਹਾਨੇ ਨਾਲ ਦੂਜੇ ਤੇ ਇਲਜ਼ਾਮ ਲਾਇਆ ਜਾਵੇ।
ਮੈਂ ਨਾ ਭਾਜੀ ਜਦੋਂ ਛੋਟਾ ਜਿਹਾ ਹੁੰਦਾ ਸੀਗਾ ਨਾ,
ਯਾ
ਪੰਜਵੀਂ ਚ ਰੱਖ ਲਓ, ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ,
ਹੂੰ
ਬੱਚੇ ਸੀਗੇ, ਨਹੀਂ ਪਤਾ ਸੀਗਾ ਉਦੋਂ ਨਾ, ਜਿਹੜੇ ਵੀ ਸਾਡੇ ਨਾਲ ਦੇ ਵਿਦਿਆਰਥੀ ਦੇ ਨਾਂ ਦੇ ਨਾਲ Singh ਲੱਗਿਆ ਹੁੰਦਾ ਸੀਗਾ
ਹੂੰ
ਔਰ ਉਹ ਜੱਟ ਕਮਿਊਨਿਟੀ ਚ ਹੁੰਦਾ ਸੀਗਾ,
ਹੂੰ
ਅਸੀਂ ਸੋਚਦੇ ਸੀ ਕਿ Jatt is Sikh, Sikh is Jatt, Jatt is Sikh, ਜੋ ਰਿਐਲਿਟੀ ਹੈ ਜੋ ਮੈਂ ਸੋਚਦਾ ਸੀ।
ਯਾ
ਪਰ ਉਹ ਤਾਂ ਜਦੋਂ ਗਾਹਾਂ ਉਮਰ ਵਧੀ, ਮੈਚੁਰਿਟੀ ਆਈ, ਸਾਰਾ ਕੁਝ ਦੇਖਿਆ ਵਿਚਾਰਿਆ, ਫੇਰ ਲੱਗਿਆ ਵੀ ਜਿਹੜਾ ਸਿੱਖੀ ਸਿਧਾਂਤ ਤੇ ਚੱਲਦਾ ਉਹਦੀ ਕਾਸਟ ਖਤਮ ਹੋ ਜਾਂਦੀ, ਉਹ ਸਿੱਖ ਆ।
ਯਾ
ਉਹ ਉੱਥੇ ਆ ਕੇ ਸਿੱਖ ਆ ਜਦੋਂ ਸਿੱਖੀ ਸਿਧਾਂਤ ਤੇ ਚੱਲਦਾ। ਹੋ ਸਕਦਾ ਜੱਟਾਂ ਦੇ ਘਰ ਬੰਦਾ ਪੈਦਾ ਹੋਇਆ ਹੋਵੇ ਪਰ ਉਹਦਾ ਸਿੱਖੀ ਸਿਧਾਂਤ ਨਾਲ ਕੋਈ ਲੈਣਾ ਦੇਣਾ ਨਾ ਹੋਵੇ, ਨਾਟ ਸਿੱਖ।
ਹੂੰ ਯਾ
ਜਿਹੜਾ ਵੀ ਸਿੱਖੀ ਸਿਧਾਂਤ ਤੇ ਚੱਲਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਮਨੁੱਖਤਾਵਾਦੀ ਵਿਗਿਆਨਕ ਸੋਚ ਤੇ ਚੱਲਦਾ,
ਆ
ਇਹ ਮੇਰੇ ਸੀਗਾ ਮਨ ਦੇ ਵਿੱਚ ਸ਼ਾਇਦ ਇਹਨਾਂ ਦੇ, ਮੈਨੂੰ ਤਾਂ ਜਦੋਂ ਪਤਾ ਲੱਗ ਗਿਆ ਇਸ ਚੀਜ਼ ਦਾ ਵੀ Jatt is not Sikh, Sikh is not Jatt, ਹਨਾ।
ਹੂੰ ਆ
ਪਰ ਇਹ ਜਿਹੜੇ ਲੋਕ ਆ ਨਾ, ਜਿਹੜੇ ਵਾਦ ਤੋਂ ਪ੍ਰਭਾਵਿਤ ਆ, ਜਿਹੜੇ ਮਨੂਵਾਦੀ ਸੋਚ ਤੋਂ ਪ੍ਰਭਾਵਿਤ ਆ, ਉਹ ਲੋਕ ਅੱਜ ਵੀ ਸ਼ਾਇਦ ਇੱਥੇ ਖੜੇ ਆ ਕੇ ਇਹ ਸਿੱਖੀ ਦੇ ਉੱਪਰ ਜੱਟਾਂ ਦਾ ਕਬਜ਼ਾ, ਜੇ ਜੱਟ ਹੀ ਸਿੱਖ ਹੋ ਸਕਦਾ।
ਹੂੰ ਹੂੰ
ਉਹ ਬਾਅਦ ਜਦੋਂ ਤੁਹਾਡਾ ਵਿਰੋਧ ਕਰਨਾ ਨਾ, ਉਹਨਾਂ ਨੂੰ ਇਹ ਹੁਣ ਪਤਾ ਹੀ ਨਹੀਂ ਹੁਣ ਇਹਨਾਂ ਚੀਜ਼ਾਂ ਦਾ। ਔਰ ਉਹਨਾਂ ਨੇ ਨਾ ਇੱਕ ਕਲਿੱਪ ਸ਼ੇਅਰ ਕੀਤੀ ਸੀ ਭਾਈ ਸਾਹਿਬ ਉਹਨਾਂ ਦੀ
ਹੂੰ
ਬ੍ਰੌਡਕਾਸਟ ਦੇ ਵਿੱਚ, ਜਿਹਦੇ ਵਿੱਚ ਭਾਈ ਸਾਹਿਬ ਹੁਣੀ ਅਨਮੋਲ ਕਵਾਤਰੇ ਨਾਲ ਗੱਲ ਕਰ ਰਹੇ ਆ।
ਹੂੰ ਆ
ਸਿਰਫ 15 ਸਕਿੰਟ ਦੀ ਕਲਿੱਪ ਇਹਨਾਂ ਨੇ ਕੱਟ ਕੇ ਵਾਇਰਲ ਕੀਤੀ ਵੀ ਇਹਦੇ ਵਿੱਚ ਭਾਈ ਸਾਹਿਬ ਕਹਿ ਰਹੇ ਆ ਵੀ ਰਾਮ ਤੋਂ ਤੇ ਕ੍ਰਿਸ਼ਨ ਕੋ ਤੁਹਾਡੇ ਸਮਾਜ ਨੇ ਕੁਛ ਨਹੀਂ ਸਿੱਖਿਆ, ਸਾਡਿਆਂ ਨੇ ਨਾਨਕ ਕੋ ਨਹੀਂ ਸਿੱਖਿਆ, ਤੁਹਾਡੇ ਨੇ ਕੋ ਨਹੀਂ।
ਹੂੰ ਹੂੰ
ਜਿੱਦਾਂ ਤੁਸੀਂ ਕਹਿੰਦੇ ਹੋ ਨਾ ਵੀ ਪੂਰੇ ਸੰਦਰਭ ਦੇ ਵਿੱਚੋਂ ਗੱਲ ਕੱਟ ਕੇ ਉਹਦਾ ਹੋਰ ਰੂਪ ਬਣਾ ਕੇ ਪੇਸ਼ ਕਰ ਦਿੰਦੇ ਆ, ਉਹ ਹੱਕ ਵਿੱਚ ਲੈਣੀ ਜਾਂ ਵਿਰੋਧ ਵਿੱਚ ਲੈਣੀ ਆ, ਤੇ ਇਹ ਉਸੇ ਕਮੀਨਗੀ ਤੇ ਆ ਕੇ ਉਤਰੇ ਆ।
ਆ ਯਾ ਆਹ ਨਾਲੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜੇ ਰਾਮ ਨਾਲ, ਜੇ ਉਹਨਾਂ ਨਾਲ ਤੁਹਾਡਾ ਵਿਰੋਧ ਆ,
ਹਾਂਜੀ,
ਫਿਰ ਵਿਰੋਧ ਉੱਥੇ ਜਤਾਓ ਤਾਂ
ਹਾਂ ਬਿਲਕੁਲ,
ਠੀਕ ਹੈ ਨਾ। ਜੇ ਹੁਣ ਜਿਹੜਾ ਜੇ ਜੱਟਾਂ ਦੇ ਪ੍ਰਤੀ ਗੁੱਸਾ ਆ ਤੇ ਉਹ ਗੁੱਸਾ ਦਾ ਮੈਂ ਹੁਣ ਆਪਣੀ ਫਿਰ ਗੱਲ ਕਰਦਾ ਵੀ ਜੇ ਉਹ ਬੰਦਿਆਂ ਨੇ, ਜਿਹੜੇ ਬੰਦੇ ਮੇਰੇ ਨਾਲ ਮੈਨੂੰ ਛੇਕਿਆ ਅਕਾਲ ਤਖਤ ਤੋਂ,
ਹਾਂਜੀ,
ਉਹਦੇ ਬਾਵਜੂਦ ਵੀ ਇਹ ਥੋੜੀ ਵੀ ਮੈਂ ਰਾਧਾ ਸਵਾਮੀਆਂ ਦੇ ਬਹਿਣ ਲੱਗ ਪਿਆ ਜਾ ਕੇ ਹੁਣ,
ਹਾਂ
ਵੀ ਮੈਂ ਹੁਣ ਈਸਾਈ ਬਣ ਜਾਣਾ ਹੈ। ਕੀ ਗੱਲ, ਸਾਡਾ ਗੁਰੂ ਗ੍ਰੰਥ ਸਾਹਿਬ ਨਹੀਂ?
ਹਾਂ
ਹੁਣ ਅਸੀਂ ਕਹਿੰਦੇ ਤੁਸੀਂ ਜਥੇਦਾਰ ਹੀ ਨਹੀਂ ਹੈਗੇ ਯਾਰ, ਤੁਹਾਨੂੰ ਕਿ ਤੁਸੀਂ ਤਾਂ ਆਪੇ ਬਾਦਲਾਂ ਨੇ ਬਣਾਈ, ਗੁਰੂ ਸਾਹਿਬ ਨੇ ਥੋੜ੍ਹਾ ਬਣਾਏ ਆ।
ਜੀ।
ਸਾਡਾ ਗੁਰੂ ਸਾਹਿਬ ਨਾਲ ਸੰਬੰਧ ਆ।
ਜੀ।
ਹੁਣ ਅਖੰਡ ਕੀਰਤਨੀ ਜਥੇ ਵਾਲੇ ਮਰਿਆਦਾ ਦੀ ਗੱਲ ਕਰਦੇ ਆ, ਅਸੀਂ ਕਹਿੰਦੇ ਭਾਈ ਰਣਧੀਰ Singh ਨੇ ਬਣਾਈ ਆ, ਅਸੀਂ ਉਹਦੇ ਸਿੱਖ ਨਹੀਂ ਹੈਗੇ,
ਵੇਟ ਕਰੋ ਮੈਂ ਆਉਣਾ।
ਅਸੀਂ ਭਿੰਡਰਾਂ ਦੇ ਸਿੱਖ ਨਹੀਂ ਹੈਗੇ।
ਹਾਂਜੀ ਜੀ।
ਹੁਣ ਜਿਹੜੀ ਇਹਨਾਂ ਨੂੰ ਜਿਹੜੀ ਲੜਾਈ ਆ, ਉਹ ਉਹਨਾਂ ਲੋਕਾਂ ਨਾਲ ਲੜਨੀ ਚਾਹੀਦੀ ਸੀ ਜਿਹੜੇ ਕਾਬਜ਼ ਹੋ ਕੇ ਬੈਠੇ ਆ,
ਹਾਂਜੀ।
ਨਾ ਕਿ ਸਿੱਖੀ ਦੇ ਉਲਟ ਕੁਝ ਕਰਨਾ ਚਾਹੀਦਾ ਸੀ।
ਜੀ ਜੀ, ਬਿਲਕੁਲ ਬਿਲਕੁਲ।
ਠੀਕ ਹੈ, ਇਹਨਾਂ ਲਈ ਤਾਂ ਸਗੋਂ ਧਰਤੀ ਤੇ ਸਭ ਤੋਂ ਵੱਡੀ ਐਗਜ਼ਾਮਪਲ ਇਹ ਸੀ ਕਿ ਦੇਖੋ ਭਾਈ, ਜਿਸ ਵੇਲੇ ਇਹ ਛੋਟੀਆਂ ਜਾਤਾਂ ਨੂੰ ਦਰਕਾਰਿਆ ਜਾਂਦਾ ਸੀ, ਕੋਈ ਨੇੜੇ ਨਹੀਂ ਸੀ ਲੰਘਣ ਦਿੱਤਾ।
ਜੀ।
ਗੁਰੂ ਅਰਜਨ ਪਾਤਸ਼ਾਹ ਨੇ ਗ੍ਰੰਥ ਦੇ ਵਿੱਚ ਥਾਂ ਦੇ ਕੇ ਪ੍ਰਕਾਸ਼ ਕਰ ਦਿੱਤਾ।
ਭਾਜੀ ਮੈਂ ਇਹ ਵੀ ਸੋਚਦਾ ਨਾ ਉਦੋਂ ਵਿਰੋਧ ਕਿੰਨਾ ਝੱਲਣਾ ਪਿਆ ਹੋਊਗਾ ਉਹਨਾਂ ਨੂੰ।
ਮਤਲਬ ਕਿ ਬਿਲਕੁਲ, ਜੇ ਉਸ ਵੇਲੇ ਬ੍ਰਾਹਮਣ ਖਿਲਾਫ ਹੋਇਆ, ਜੇ ਜਾ ਕੇ ਜਹਾਂਗੀਰ ਕੋ ਸ਼ਿਕਾਇਤਾਂ ਲਾਈਆਂ,
ਜੀ।
ਉਹਨੇ ਤਾਂ ਇਸੇ ਕਰਕੇ ਲਾਈਆਂ ਹੋਣੀਆਂ ਨਾ ਵੀ ਇਹਨਾਂ ਨੂੰ ਕੋਈ ਛਿੰਬਾ ਆ, ਕੋਈ ਜਲਾਹਾ ਆ, ਕੋਈ ਚਮਾਰ ਆ, ਉਹਨਾਂ ਨੂੰ ਥਾਂ ਦੇ ਦਿੱਤੀ,
ਹਾਂਜੀ। ਜੀ।
ਸਾਡੇ ਨਾਲ ਗੱਲ ਨਹੀਂ ਹੋ ਰਹੀ।
ਜੀ।
ਹੁਣ ਉਹਨਾਂ ਨੇ ਐਡਾ ਰਿਸਕ ਲਿਆ, ਐਡਾ ਸਟੈਂਡ ਲਿਆ, ਔਰ ਸਭ ਤੋਂ ਵੱਡੀ ਗੱਲ, ਜਿੱਥੇ ਗੁਰੂ ਨਾਨਕ ਪਾਤਸ਼ਾਹ ਬੈਠੇ ਆ,
ਜੀ।
ਉੱਥੇ ਭਗਤ ਰਵਿਦਾਸ ਜੀ ਬੈਠੇ ਆ।
ਜੀ।
ਗੁਰਦੁਆਰੇ 'ਚ ਸਭ ਤੋਂ ਉੱਚੀ ਥਾਂ ਤੇ ਗੁਰੂ ਗ੍ਰੰਥ ਸਾਹਿਬ ਬਹਿੰਦੇ ਆ।
ਜੀ ਜੀ ਜੀ।
ਔਰ ਜਿਹੜਾ ਭਗਤ ਰਵਿਦਾਸ ਦੀ ਰਚਨਾ ਦੇ ਵਿੱਚ ਜਿਹੜਾ ਸ਼ਬਦ ਆਇਆ ਨਾ, ਚਮਾਰ ਪੇ ਕਹਿ ਰਵਿਦਾਸ ਚਮਾਰ,
ਹੂੰ ਹੂੰ।
ਉਹ ਗੁਰੂ ਅਰਜਨ ਦੇਵ ਜੀ ਨੇ ਨਹੀਂ ਲਿਖਿਆ ਆ।
ਇੱਥੇ ਭਾਜੀ ਇੱਕ ਮਿੰਟ ਲਈ ਰੁਕ ਲਿਓ, ਮੈਂ ਮਾੜੀ ਜਿਹੀ ਆਪਣੀ ਗੱਲ ਜੋੜ ਦੇਵਾਂ, ਤੁਹਾਡੀ ਗੱਲ ਨਾਲ ਜੁੜ ਜਾਣੀ ਆ।
ਹਾਂਜੀ।
ਇਹ ਨਾ ਜਦੋਂ ਇਹ ਗੱਲ ਕਹਿੰਦੇ ਨੇ ਨਾ ਵੀ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ, ਇਹ ਕਾਸਟਿਜ਼ਮ ਨੂੰ ਜਾਂ ਜਾਤ ਪਾਤ ਨੂੰ ਪੱਕਿਆ ਕਰਦੇ ਆ, ਕਿਉਂਕਿ ਆਹ ਦੱਸਦੇ ਹਾਂ ਜਿਹੜੀ ਤੁਸੀਂ ਗੱਲ ਕਹੀ ਨਾ ਵੀ ਸਾਰੇ ਨਾਂ ਪਾਏ ਆ ਵਿੱਚ ਜੁਲਾਹਾ, ਛੀਂਬਾ, ਨਾਈ, ਚਮਾਰ, ਉਹ ਸਾਰੇ ਸ਼ਬਦ ਕਹਿੰਦੇ ਇਹ ਗੁਰੂ ਸਾਹਿਬਾਨਾਂ ਨੇ ਪਾਏ ਆ ਆਪਣੇ ਕੋਲੋਂ।
ਹੂੰ ਹੂੰ ਹਾਂ,
ਇਹ ਕਿੱਡੀ ਵੱਡੀ। ਹਾਂਜੀ, ਇਹ ਤੁਸੀਂ ਕਰੋ ਗੱਲ ਹੁਣ ਕਲੀਅਰ ਕਰ ਦਿਓ।
ਨਹੀਂ, ਉਹ ਰਚਨਾ ਜਿਨ੍ਹਾਂ ਦੀ ਹੈਗੀ ਆ,
ਹਾਂਜੀ।
ਠੀਕ ਹੈ, ਜਿੱਦਾਂ ਭਗਤ ਰਵਿਦਾਸ ਜੀ ਦੀ। ਹੁਣ ਜਦੋਂ ਇਹ ਆਪ ਇਹਨਾਂ ਦੇ ਗਾਣੇ ਤੁਸੀਂ ਦੇਖੋ ਬਹੁਤ ਜਗ੍ਹਾ ਤੇ ਪੁੱਤ ਚਮਾਰਾਂ ਦੇ,
ਹਾਂਜੀ।
ਉਹ ਕੋਈ ਹੋਰ ਵਿੱਚ ਕੋਈ ਜਿਹੜਾ ਮਿਊਜ਼ਿਕ ਬਣਾਉਣੇ ਵਾਲਾ ਉਹ ਪਾਉਂਦਾ ਸ਼ਬਦ ਉਹ ਵਿੱਚ,
ਹਾਂ ਹਾਂ, ਮੈਂ ਆਪਣੇ ਤੇ ਲਾ ਲੈਂਦਾ ਭਾਜੀ, ਮੇਰੀ ਕੋਈ ਵੀ ਲਿਖਤ ਹੁੰਦੀ ਆ ਮੈਂ ਆਪਣਾ ਨਾਂ ਪਾਉਣਾ ਵਿੱਚ, ਉਹ ਕੋਈ ਦੂਏ ਤੀਏ ਨੂੰ ਥੋੜਾ ਕੇ।
ਆਪ ਪਾਉਂਦੇ ਆ ਨਾ ਅਸੀਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਨਾਲੇ ਦੇਖੋ ਮੈਂ ਕਹਿੰਦਾ ਇਹ ਤਾਂ ਧਰਤੀ ਤੇ ਨਾ ਇਦੋਂ ਵੱਡਾ ਤੁਹਾਡੇ ਵਿਰੁੱਧ ਕੋਈ ਅਨਿਆਂ ਨਹੀਂ ਹੋ ਸਕਦਾ ਜੇ ਤੁਸੀਂ ਕਿਸੇ ਇਨਫੀਰੀਅਰਿਟੀ ਕੰਪਲੈਕਸ ਵਿੱਚ ਜੀਨੇ ਹੋ,
ਹੂੰ ਹੂੰ। ਹਾਂ।
ਚਾਹੇ ਰੰਗ ਕਰਕੇ, ਚਾਹੇ ਨਸਲ ਕਰਕੇ, ਕੱਦ ਕਰਕੇ, ਲਿੰਗ ਕਰਕੇ, ਪਿਓ ਔਰਤ ਮਰਦ, ਕਿਸੇ ਵੀ ਕਰਕੇ।
ਜੀ।
ਜੇ ਤੁਹਾਨੂੰ ਇਸ ਚੀਜ਼ ਦਾ ਘਟਾ ਹੈ ਨਾ ਆਪਣੇ ਆਪ ਆਪਣੀ ਸੋਚ ਅੰਦਰ ਤੁਹਾਡੇ ਵੀ ਮੈਂ ਛੋਟਾ ਆ, ਇਹ ਮੈਂ ਦੱਸਣਾ ਨਹੀਂ, ਮੈਂ
ਜੀ ਜੀ।
ਇਹ ਤੋਂ ਵੱਡਾ ਧੋਖਾ ਕੋਈ ਨਹੀਂ।
ਬਿਲਕੁਲ ਬਿਲਕੁਲ।
ਠੀਕ ਹੈ, ਕੁਦਰਤ ਨੇ ਚਾਹੇ ਹੁਣ ਗੁਲਾਬ ਆ, ਗੁਲਾਬ ਦੇ ਕੰਡੇ ਆ ਨਾਲ,
ਹਾਂਜੀ।
ਕਿੱਕਰ ਦੇ ਕੰਡੇ ਆ ਨਾਲ,
ਜੀ।
ਠੀਕ ਹੈ, ਉਹ ਕੋਈ ਇਦਾਂ ਥੋੜੀ ਕੋਈ ਮਾੜੀ ਗੱਲ ਆ ਵੀ ਵੱਢ ਦਈਏ ਉਹਨੂੰ ਸਾਰਿਆਂ ਨੂੰ।